ਨਾਮ ਤੁਸੀਂ ਰੋਸ਼ਨ ਕੀਤਾ ਹੈ, ਤੁਹਾਨੂੰ ਦਿੜ੍ਹਬਾ ਵਾਸੀਆਂ ਵੱਲੋਂ ਸਵਾਗਤ ਕੀਤਾ ਜਾ ਰਿਹਾ, ਹਾਰ ਪਾਏ ਜਾ ਰਹੇ ਨੇ, ਢੋਲ ਢਮੱਕੇ ਵਜਾਏ ਜਾ ਰਹੇ ਨੇ। ਕਿਹੜੀ ਪ੍ਰਾਪਤੀ ਹੈ ਜਿਹੜੀ ਅੱਜ ਤੁਸੀਂ ਕਰਕੇ ਪਹੁੰਚੇ ਹੋ ਦਿੜ੍ਹਬਾ 'ਚ?
ਅਸੀਂ ਨੈਸ਼ਨਲ ਸਟਾਈਲ ਖੇਡਣ ਗਏ ਤੇ ਪੰਜਾਬ ਵੱਲੋਂ ਟੀਮ ਤੀ ਤੇ ਥਰਡ ਪੋਜੀਸ਼ਨ ਆਈ ਹੈ ਸਾਡੀ ਪੰਜਾਬ ਦੀ ਟੀਮ ਦੀ 18 ਸਾਲਾਂ ਬਾਅਦ ਜੀ।
ਕਿਵੇਂ ਦਾ ਮਾਣ ਹੈ ਜਿਹੜਾ ਮਹਿਸੂਸ ਹੋ ਰਿਹਾ, ਦਿੜ੍ਹਬੇ ਵਾਸੀਆਂ ਵੱਲੋਂ ਸਵਾਗਤ ਕੀਤਾ ਗਿਆ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਕਰਿਆ ਸਾਰੇ ਦਿੜ੍ਹਬਾ ਨਿਵਾਸੀਆਂ ਨੇ ਸਨਮਾਨ ਕਰਕੇ, ਬਹੁਤ ਵਧੀਆ ਲੱਗ ਰਿਹਾ ਜੀ।
ਪਰ ਇੱਕ ਨਾਮ ਰੋਸ਼ਨ ਕਰਨਾ ਮਾਂ-ਬਾਪ ਦਾ, ਸਮਾਜ ਦਾ, ਸ਼ਹਿਰ ਦਾ, ਕੀ ਸੰਦੇਸ਼ ਦਿੰਦੇ ਹੋ ਬੱਚਿਆਂ ਨੂੰ?
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਮਿਹਨਤ ਕਰਨ ਸਾਰੇ ਤੇ ਵਧੀਆ ਪ੍ਰੈਕਟਿਸ ਕਰਨ, ਖੁਰਾਕ ਖਰੂਕ ਰੱਖਣ ਜੀ।
ਦਿੜ੍ਹਬਾ ਨੂੰ ਕਬੱਡੀ ਦਾ ਗੜ੍ਹ ਮੰਨਿਆ ਜਾਂਦਾ ਹੈ। ਕਿਹੜੇ ਖਿਡਾਰੀ ਤੋਂ ਤੁਸੀਂ ਪ੍ਰਭਾਵਿਤ ਹੋ ਕੇ ਇਸ ਲਾਈਨ 'ਚ ਆਏ ਹੋ?
ਅਸੀਂ ਜਿਵੇਂ ਸਾਡੇ ਰਣ ਸਿੰਘ ਜੀ, ਗੁਰਪ੍ਰੀਤ ਸਿੰਘ ਕਾਜੀ, ਹਾਂਜੀ, ਬਾਕੀ ਜਸਪਾਲ ਸਿੰਘ ਪਾਲਾ ਜੀ, ਗੁਰਮੇਲ ਕੋਚ ਜੀ, ਇਹ ਸਾਡੇ ਕੋਚ ਸੀ, ਸਿਖਾਉਂਦੇ ਰਹੇ ਨੇ ਸਾਨੂੰ ਜੀ।
ਕਿੰਨੇ ਸਮੇਂ ਤੋਂ ਤੁਸੀਂ ਖੇਡ 'ਚ ਮੱਲਾਂ ਮਾਰ ਰਹੇ ਹੋ?
ਸਾਨੂੰ ਹੋ ਗਿਆ ਜੀ ਘੱਟੋ ਘੱਟ 10 ਸਾਲ ਵਾਂਗੂ ਖੇਡਦਿਆਂ ਨੂੰ ਜੀ। 2014 ਤੋਂ ਸਟਾਰਟ ਕੀਤੀ ਸੀ। ਹਾਂਜੀ।
ਅੱਜ ਕਿਵੇਂ ਦਾ ਲੱਗ ਰਿਹਾ ਹੈ?
ਅੱਜ ਬਹੁਤ ਬਹੁਤ ਵਧੀਆ ਲੱਗ ਰਿਹਾ ਜੀ, ਮਾਣ।
ਪ੍ਰਾਪਤੀ ਕੀਤੀ ਹੈ। ਖਿਡਾਰੀ ਹੈ, ਕਬੱਡੀ ਵਿੱਚ ਵੱਡੀ ਪ੍ਰਾਪਤੀ ਕੀਤੀ ਹੈ, ਕਿਵੇਂ ਦੇਖਦੇ ਹੋ?
ਬਹੁਤ ਬਹੁਤ ਦਿੜ੍ਹਬਾ ਵਾਸੀਆਂ ਨੂੰ ਮੁਬਾਰਕਾਂ ਔਰ ਜਿੰਨੇ ਖਿਡਾਰੀ ਨੇ, ਮੈਂ ਸਾਰੇ ਨੈਸ਼ਨਲ ਖੇਡਦੇ ਨੇ ਮੁੰਡੇ, ਨਾਲ ਜਿਹੜੇ ਸਾਥੀ ਨੇ, ਮੈਂ ਇਹਨਾਂ ਨੂੰ ਵੀ ਸਿੱਖਿਆ ਦਿੰਦਾ ਵੀ ਜੱਚ ਕੇ ਖੇਡੇ ਕਰੋ। ਅੱਜ ਇਹ ਕੁਲਦੀਪ ਸਿੰਘ ਨੇ ਸਾਡਾ ਉੜੀਸਾ ਦੇ ਵਿੱਚੋਂ 18 ਸਾਲਾਂ ਬਾਅਦ ਮੈਡਲ ਜਿੱਤ ਕੇ ਲਿਆਇਆ ਹੈ। ਮੈਂ ਦਿੜ੍ਹਬਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸਾਡੇ ਵਿੱਚ ਅੱਜ ਸਾਡੇ ਗੁਰਮੇਲ ਸਿੰਘ ਕੋਚ ਨਹੀਂ, ਜਿਹੜੇ ਕਿ ਸਾਨੂੰ ਬਹੁਤ ਵੱਡਾ ਘਾਟਾ ਹੈ। ਔਰ ਮੈਂ ਪਾਲਾ ਜੀ ਨੂੰ ਬੇਨਤੀ ਕਰੂੰਗਾ, ਕਸ਼ਮੀਰ ਸਿੰਘ ਥਾਣੇਦਾਰ ਸਾਹਿਬ ਨੂੰ, ਜਿੰਨੇ ਵੀ ਕੋਚ ਨੇ, ਜਿਵੇਂ ਪਾਲਾ ਜੀ ਸਾਡੇ ਕੋਚਿੰਗ ਦਿੰਦੇ ਨੇ, ਉਹਨਾਂ ਨੂੰ ਮੈਂ ਸਰਕਾਰ ਨੂੰ ਬੇਨਤੀ ਕਰੂੰਗਾ ਵੀ ਦਿੜ੍ਹਬੇ ਵਾਸਤੇ ਇੱਕ ਸਪੈਸ਼ਲ ਕੋਚਿੰਗ ਦਿੱਤੀ ਜਾਵੇ ਕਿ ਦਿੜ੍ਹਬੇ ਦਾ ਇੱਕ ਜਿਹੜਾ ਨਾਂ ਹੈ ਹਿੰਦੁਸਤਾਨ ਦੇ ਵਿੱਚ ਪਹਿਲੇ ਨੰਬਰ ਤੇ ਦਿੜ੍ਹਬੇ ਦਾ ਨਾਂ ਆਉਂਦਾ ਖੇਡਣ ਦੇ ਵਿੱਚ। ਸੋ ਮੈਂ ਕੁਲਦੀਪ ਸਿੰਘ ਨੂੰ ਵਧਾਈ ਦਿੰਦਾ, ਇਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ, ਕਿਉਂਕਿ ਮੇਰੇ ਵਾਰਡ ਦਾ, ਮੈਨੂੰ ਤਾਂ ਖੁਸ਼ੀ ਆਟੋਮੈਟਿਕ ਹੋਣੀ ਹੈ, ਕਿਉਂਕਿ ਮੇਰੇ ਵਾਰਡ ਦਾ ਬੱਚਾ ਹੈ, ਮੇਰਾ ਛੋਟਾ ਭਰਾ ਹੈ। ਮੈਂ ਮੁਬਾਰਕਬਾਦ ਦਿੰਦਾ ਸਾਰੇ ਜਿੰਨੇ ਇਹਦੇ ਨਾਲ ਖਿਡਾਰੀ ਸਾਥੀ ਨੇ, ਇਹਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ।
ਹੁਕਮਾ ਸਿੰਘ ਜੀ, ਤੁਸੀਂ ਅਫਸਰ ਹੋ, ਕਿਵੇਂ ਦੇਖਦੇ ਹੋ ਅੱਜ ਬੱਚੇ ਦੀ ਪ੍ਰਾਪਤੀ ਨੂੰ?
ਮੈਂ ਕਹਿੰਦਾ ਜੀ, ਅਸੀਂ ਫਖਰ ਮਹਿਸੂਸ ਕਰਦੇ ਹਾਂ ਵੀ ਜਿਹੜਾ ਮੁੰਡਾ ਮੈਡਲ ਲੈ ਕੇ ਆਇਆ ਹੈ, 17-18 ਸਾਲ ਬਾਅਦ ਸਾਡੇ ਉੜੀਸਾ ਖੇਡ ਕੇ ਆਇਆ ਮੁੰਡਾ। ਅਸੀਂ ਇਹੀ ਫਖਰ ਮਹਿਸੂਸ ਕਰਦੇ ਹਾਂ, ਬਾਕੀ ਨੌਜਵਾਨਾਂ ਨੂੰ ਵੀ ਇਹੀ ਪ੍ਰੇਰਨਾ ਦਿੰਦੇ ਹਾਂ ਵੀ ਨਸ਼ਿਆਂ ਤੋਂ ਰਹਿਤ ਹੋ ਔਰ ਆਪਣੇ ਦੇਸ਼ ਦਾ ਨਾਂ ਚਮਕਾਓ, ਗੇਮ ਵੱਲ, ਸਪੋਰਟਸ ਵੱਲ ਧਿਆਨ ਦਿਓ ਔਰ ਜਿਹੜਾ ਕਿ ਜ਼ਿੰਦਗੀ, ਲਾਈਫ ਤੁਹਾਡੀ ਅੱਛੀ ਬਣ ਸਕੇ।
ਸਰਕਾਰਾਂ ਤੋਂ ਕਿਵੇਂ ਦੀ ਸਹਿਯੋਗ ਦੀ ਮੰਗ ਕਰਦੇ ਹੋ?
ਸਰਕਾਰਾਂ ਤੋਂ ਜੀ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਜੀ ਚੀਮਾ, ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਜਿਨ੍ਹਾਂ ਨੇ ਸਾਡੇ ਸਟੇਡੀਅਮ ਨੂੰ ਬਹੁਤ ਵੱਡਾ ਇਨਡੋਰ ਸਟੇਡੀਅਮ ਬਣਾਉਣ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡਾ ਜਿੰਨੀ ਵੀ ਸਾਡੀ ਸਮੁੱਚੀ ਟੀਮ ਹੈ, ਸਾਡੇ ਕਸ਼ਮੀਰ ਸਿੰਘ ਜੀ ਰੋੜੇਵਾਲ, ਪਾਲਾ ਜੀ ਕੋਚ ਸਾਹਿਬ, ਰਾਮ ਕੋਚ ਸਾਹਿਬਾਨ, ਜਿੰਨੇ ਵੀ ਸਾਡੇ ਸਮੁੱਚਾ ਸਾਡਾ ਕਰਨ ਬਾਈ, ਜਿਨ੍ਹਾਂ ਨੇ ਕਿ ਸਪੋਰਟਸ ਲਈ ਆ ਸਾਡੇ ਕੱਲ੍ਹ ਹੀ ਗੇਮਾਂ ਹੋ ਕੇ ਹਟੀਆਂ ਨੇ, ਜੇ ਕਿ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਔਰ ਅਸੀਂ ਸਾਰੇ ਹੀ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਨਸ਼ਿਆਂ ਤੋਂ ਰਹਿਤ ਹੋ ਕੇ ਸਪੋਰਟਸ ਵੱਲ, ਅੱਛੇ ਭਵਿੱਖ ਵੱਲ ਧਿਆਨ ਦਿਓ।
ਐਜ਼ ਏ ਪੁਲਿਸ ਅਫਸਰ ਬੱਚਿਆਂ ਨੂੰ ਕੀ ਸੰਦੇਸ਼ ਦਿੰਦੇ ਹੋ ਕਿ ਸਾਨੂੰ ਆਪਣੀ ਸਿਹਤ ਪ੍ਰਤੀ ਕਿਵੇਂ ਧਿਆਨ ਰੱਖਣਾ ਚਾਹੀਦਾ, ਸਮਾਜ ਦਾ ਨਾਮ ਉੱਚਾ ਹੋ ਸਕੇ?
ਇਹ ਜੀ ਅਸੀਂ ਇਹੀ ਗੱਲ ਕਹਾਂਗੇ ਕਿ ਨਿੱਤ ਦਾ ਪ੍ਰੈਕਟਿਸ ਬਹੁਤ ਜ਼ਰੂਰੀ ਹੈ ਔਰ ਹਰ ਚੀਜ਼ ਤੋਂ, ਨਸ਼ੇ ਤੋਂ ਰਹਿਤ ਹੋ ਔਰ ਸਪੋਰਟਸ ਵੱਲ ਧਿਆਨ ਦਿਓ। ਅੱਛੇ ਪ੍ਰੈਕਟਿਸ ਕਰੋਗੇ, ਕੱਲ੍ਹ ਨੂੰ ਤੁਸੀਂ ਅੱਛੀ ਪ੍ਰੈਕਟਿਸ ਦੇ ਨਾਲ ਅੱਛੀ ਜੌਬ ਵੀ ਪ੍ਰਾਪਤ ਕਰੋਗੇ।